ਦੋਸਤੋ, ਆਖਰ ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਮਨ ਬਣਾ ਲਿਆ। ਮਨ ਬਣਾ ਲਿਆ ਕਿ ਹੁਣ ਅਸੀਂ ਪੰਜਾਬ ਦੇ ਵਿੱਚ ਜਿਹੜੀ ਪੰਚਾਇਤੀ ਚੋਣ ਹੈ, ਉਹ ਪੰਚਾਇਤੀ ਚੋਣ ਕਰਵਾਉਣ ਜਾ ਰਹੇ ਹਾਂ। ਬੜੇ ਚਿਰਾਂ ਤੋਂ ਉਡੀਕ ਸੀ, ਆਪਾਂ ਨੇ ਵੀ ਇਹਦੇ ਤੇ ਕਈ ਵੀਡੀਓ ਪਾਈਆਂ, ਪਰ ਜਿਹੜੀ ਸਰਕਾਰ ਨੇ ਇੱਕ ਲੇਟੈਸਟ ਖਬਰ ਦਿੱਤੀ ਹੈ, ਮੈਂ ਉਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸਰਕਾਰ ਨੇ ਆਪਣਾ ਮਨ ਬਣਾ ਲਿਆ, ਕਹਿੰਦੇ ਕਿ ਅਕਤੂਬਰ ਦੇ ਵਿੱਚ ਪੰਚਾਇਤੀ ਚੋਣ, ਪਿੰਡਾਂ ਦੀ ਸਰਪੰਚੀ ਦੀ ਚੋਣ ਅਕਤੂਬਰ ਦੇ ਵਿੱਚ ਦੋਸਤੋ ਹੋਣ ਜਾ ਰਹੀ ਹੈ। ਅਕਤੂਬਰ ਦੇ ਅੱਧ ਤੋਂ ਬਾਅਦ ਜਿਹੜੀ ਇਹ ਚੋਣ ਹੈ, ਪੰਚਾਇਤੀ ਚੋਣ, ਇਹ ਅਕਤੂਬਰ ਦੇ ਅੱਧ ਤੋਂ ਬਾਅਦ ਹੋਊਗੀ, ਯਾਨੀ ਕਿ ਦੂਜੇ ਹਫ਼ਤੇ ਤੋਂ ਬਾਅਦ ਇਸ ਦੀ ਅਨਾਉਂਸਮੈਂਟ ਸਰਕਾਰ ਭਾਵੇਂ ਪਹਿਲਾਂ ਕਰ ਸਕਦੀ ਹੈ, ਪਰ ਅਕਤੂਬਰ ਦੇ ਦੂਜੇ ਹਫ਼ਤੇ ਤੋਂ ਬਾਅਦ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਦੋਸਤੋ ਹੋਊਗੀ। ਪੰਜਾਬ ਸਰਕਾਰ ਨੇ ਕਹਿੰਦੇ ਕਿ ਪੂਰੀਆਂ ਤਿਆਰੀਆਂ ਆਪਣੀਆਂ ਕਰ ਲਈਆਂ, ਜਿਹੜੇ ਬਦਲਾਅ ਕਰਨੇ ਸੀ ਇਸ ਪ੍ਰਕਿਰਿਆ ਦੇ ਵਿੱਚ ਉਹ ਆਪਣੇ ਪੂਰੇ ਬਦਲਾਅ ਕਰ ਲਏ ਤੇ ਆਖਰੀ ਮੋਹਰ ਹੈ ਜਿਹੜੀ, ਉਹ ਮੋਹਰ ਕਹਿੰਦੇ ਕਿ ਪੰਜਾਬ ਸਰਕਾਰ ਨੇ ਦੋਸਤੋ ਲਾਤੀ। ਉਹ ਮੋਹਰ ਹੈ ਕਿ ਅਕਤੂਬਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੇਂਡੂ ਵਿਕਾਸ ਡਿਪਾਰਟਮੈਂਟ ਜਿਹੜਾ ਹੈਗਾ, ਇਹ ਆਪਣੀ ਪੰਚਾਇਤੀ ਚੋਣ, ਪੰਜਾਬ ਦੀ ਪਿੰਡਾਂ ਦੀ ਸਰਪੰਚੀ ਦੀ ਚੋਣ ਦੋਸਤੋ ਕਰਵਾਉਣ ਜਾ ਰਿਹਾ। ਆਪਾਂ ਨੇ ਪਹਿਲਾਂ ਵੀ ਦੋਸਤੋ ਇਹਦੇ ਤੇ ਕਈ ਵੀਡੀਓ ਬਣਾਈਆਂ, ਪਰ ਇਸ ਵਾਰ ਥੋੜਾ ਜਿਹਾ ਇੱਕ ਬਦਲਾਅ ਹੈ। ਉਹ ਬਦਲਾਅ ਹੈਗਾ ਕਿ ਜਿਹੜੀ ਪਿੰਡਾਂ ਦੀ ਇਹ ਜਾਂ ਕਹਿ ਲਓ ਕਿ ਪੂਰੀ ਪੰਚਾਇਤ ਸਮਿਤੀਆਂ ਦੀ ਚੋਣ ਹੈ, ਕਿਹਾ ਜਾ ਰਿਹਾ ਕਿ ਦੋ ਪੜਾਵਾਂ ਦੇ ਵਿੱਚ ਹੋਊਗੀ। ਪਹਿਲੇ ਪੜਾਵਾਂ ਦੇ ਵਿੱਚ ਪਿੰਡਾਂ ਦੇ ਪੰਚ ਸਰਪੰਚਾਂ ਦੀ ਚੋਣ ਹੋਊਗੀ, ਦੂਜੇ ਪੜਾਵਾਂ ਦੇ ਵਿੱਚ ਜਿਹੜਾ ਹੈਗਾ ਉਹ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਪੰਚਾਇਤ ਸਮਿਤੀਆਂ ਹੈਗੀਆਂ ਨੇ, ਇਹਨਾਂ ਦੀ ਚੋਣ ਹੋਊਗੀ। ਪਰ ਇਹ ਚੋਣ ਹੋਊਗੀ ਜਿਹੜੀ ਹਰਿਆਣਾ ਦੇ ਵਿੱਚ ਦੋਸਤੋ ਵਿਧਾਨ ਸਭਾ ਦੀ ਇਲੈਕਸ਼ਨ ਹੈ, ਉਸ ਇਲੈਕਸ਼ਨ ਦੇ ਨਤੀਜਿਆਂ ਤੋਂ ਬਾਅਦ ਸਰਕਾਰ ਉੱਥੇ ਆਪਣੇ ਪਰ ਤੋੜ ਕੇ ਫਿਰ ਪੰਜਾਬ ਦੇ ਵਿੱਚ ਆਪਣੇ ਪੱਤੇ ਖੋਲੂਗੀ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਜਿਵੇਂ ਕੁਝ ਬਦਲਾਅ ਵੀ ਕੀਤੇ ਨੇ, ਕਾਨੂੰਨ ਦੇ ਵਿੱਚ ਬਦਲਾਅ ਕੀਤਾ ਕਿ ਕੋਈ ਵੀ ਬੰਦਾ ਪਾਰਟੀ ਦੇ ਸਿੰਬਲ ਦੇ ਉੱਪਰ ਚੋਣ ਨਹੀਂ ਲੜੂਗਾ। ਹਾਲਾਂਕਿ ਪਹਿਲਾਂ ਵੀ ਕੋਈ ਪਾਰਟੀ ਦੇ ਸਿੰਬਲ ਦੇ ਉੱਪਰ ਚੋਣ ਨਹੀਂ ਸੀ ਲੜਦਾ, ਪਰ ਕਿਹਾ ਜਾ ਰਿਹਾ ਸੀ ਕਿ ਕਾਨੂੰਨੀ ਪ੍ਰੋਵੀਜ਼ਨ ਸੀ, ਕਾਨੂੰਨ ਦੇ ਵਿੱਚ ਇੱਕ ਸਥਾਨ ਸੀ, ਕਾਨੂੰਨ ਦੇ ਵਿੱਚ ਇੱਕ ਜਗ੍ਹਾ ਸੀ ਕਿ ਜੇਕਰ ਕੋਈ ਬੰਦਾ ਕਹੇ ਕਿ ਮੈਂ ਆਪਣੀ ਪਾਰਟੀ ਦਾ ਸਿੰਬਲ ਲੈ ਕੇ ਚੋਣ ਲੜਨੀ ਹੈ, ਤਾਂ ਉਹ ਬੰਦਾ ਚੋਣ ਸਿੰਬਲ ਲੈ ਕੇ ਦੋਸਤੋ ਲੜ ਸਕਦਾ ਸੀ। ਕਹਿੰਦੇ ਕਿ ਉਹਦਾ ਵੀ ਸਰਕਾਰ ਨੇ ਬਦਲਾਅ ਕਰਤਾ। ਰਾਖਵਾਂਕਰਨ ਸੀ ਜਿਹੜਾ, ਉਹਨੂੰ ਬਲਾਕ ਨੂੰ ਆਧਾਰ ਬਣਾ ਕੇ ਹੁਣ ਸਰਪੰਚੀ ਦੇ ਵਿੱਚ ਰਾਖਵਾਂਕਰਨ ਕੀਤਾ ਜਾਊਗਾ। ਤੇ ਹੁਣ ਪੰਜਾਬ ਸਰਕਾਰ ਦੀ ਦੋਸਤੋ ਪੂਰੀ ਤਿਆਰੀ ਹੈ। ਇਹ ਤਿਆਰੀ ਹੈਗੀ ਕਿ ਅਕਤੂਬਰ ਦੇ ਦੂਜੇ ਹਫ਼ਤੇ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਪਿੰਡਾਂ ਦੀ ਸਰਪੰਚੀ ਦੀ, ਪੰਚਾਂ ਦੀ ਚੋਣ ਹੈ ਜਿਹੜੀ, ਅਕਤੂਬਰ ਦੇ ਦੂਜੇ ਹਫ਼ਤੇ ਤੋਂ ਬਾਅਦ ਅਸੀਂ ਉਹ ਕਰਵਾ ਦਾਂਗੇ।